ਅੱਜ ਵਾਲਾ ਫੰਕਸ਼ਨ ਅਸੀਂ ਇੱਥੇ ਰੱਖਿਆ। ਚੁਰੰਜਾ ਸਕੁਅਰ ਕਿਲੋਮੀਟਰ ਦੀ ਲੇਕ ਹੈ, ਸਾਢੇ ਚਾਰ ਸੌ ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ ਔਰ ਇਹਦੇ Mini Goa ਕਹਿੰਦੇ ਆ। ਇਹਦੇ ਵਿੱਚ ਸੋਲਾਂ ਕਿਲੋਮੀਟਰ ਦਾ ਇੱਕ ਆਈਲੈਂਡ ਹੈ, ਸੋਲਾਂ ਸੋਲਾਂ ਏਕੜ ਦਾ ਇੱਕ ਆਈਲੈਂਡ ਹੈ। ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ। ਤਾਜ ਨਾਲ ਚੱਲ ਰਹੀ ਹੈ, ਹਯਾਤ ਨਾਲ ਚੱਲ ਰਹੀ ਹੈ, ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੀਆਂ, ਜੈਟੀਜ਼, ਗੱਡੀਆਂ ਥੋੜੀਆਂ ਇੱਥੇ ਖੜ ਜਾਣਗੀਆਂ, ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ ਲੇਕ, ਉਸ ਲੈਵਲ ਤੇ। ਸੋ ਅੱਠ ਅੱਠ ਏਕੜ ਦੇ ਦੋ ਵੱਡੇ, ਕਿਉਂਕਿ ਰਸਤਾ ਇੱਥੋਂ ਪਠਾਨਕੋਟ ਏਅਰਪੋਰਟ ਅੱਧੇ ਘੰਟੇ ਦਾ, ਡਲਹੌਜ਼ੀ ਅੱਧੇ ਘੰਟੇ ਦਾ, ਧਰਮਸ਼ਾਲਾ ਚਾਲੀ ਮਿੰਟ ਦਾ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ ਟੂਰਿਜ਼ਮ ਦੀ। ਔਰ Mini Goa ਕਿਉਂ ਬਈ? ਪੰਜਾਬ ਵਾਲੇ ਨਹੀਂ ਮਿੰਨੀ ਕਹਾਉਂਦੇ, ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ, ਉਹ ਗੋਆ ਮਿੰਨੀ ਲੱਗੇ, ਇਹੋ ਜਿਹਾ ਕੁਝ ਕਰੀਏ ਇੱਥੇ। ਸੋ ਇਸ ਕਰਕੇ ਤੁਹਾਨੂੰ ਇੱਥੇ ਦਿਖਾਉਣ ਲੈ ਕੇ ਆਇਆ ਕਿ ਪੰਜਾਬ, ਆਹ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ, ਨਾ ਹੀ ਛੇੜਿਆ ਹੀ ਹੈ। ਅਨਟੱਚ ਪੰਜਾਬ ਹੈ ਇਹ। ਇੱਥੋਂ ਲੈ ਕੇ ਨਿਊ ਚੰਡੀਗੜ੍ਹ, ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ, ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ। ਫਿਲਮ ਸਿਟੀ ਬਣਾਉਣੀ ਹੈ। ਨੱਬੇ ਪਰਸੈਂਟ ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਬੇਸਡ ਹੁੰਦੀਆਂ ਨੇ, ਪੰਜਾਬ ਦੀ ਕਹਾਣੀ ਹੁੰਦੀ ਹੈ, ਸ਼ੂਟਿੰਗ ਇੱਥੇ ਕਰਕੇ ਵਾਪਸ ਚਲੇ ਜਾਂਦੇ ਨੇ। ਨਹੀਂ, ਇੱਥੇ ਆਓ, ਫਿਲਮ ਸ਼ੁਰੂ ਵੀ ਇੱਥੋਂ ਕਰੋ ਤੇ ਫਿਲਮ ਰਿਲੀਜ਼ ਵੀ ਇੱਥੋਂ ਹੋਵੇ, ਹਜ਼ਾਰਾਂ ਬੰਦਿਆਂ ਨੂੰ ਕੰਮ ਮਿਲੂਗਾ ਜੀ, ਹੋਟਲ ਖੁੱਲਣਗੇ, ਇਨਡਾਇਰੈਕਟ ਇੰਪਲੋਇਮੈਂਟ ਜਨਰੇਸ਼ਨ ਹੋਊਗੀ ਬਹੁਤ ਵੱਡੀ। ਆਹ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਨੇ ਕਦੇ ਦੇਖੀ ਹੋਈ ਨਹੀਂ ਕਿ ਪੰਜਾਬ 'ਚ ਆਹ ਕੁਝ ਵੀ ਹੈ।
Subscribe to One India channel and never miss an update.